D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਪਟਿਆਲਾ ਦੇ ਵਿੱਚ ਕਰਨਲ ਬਾਠ ਦੇ ਨਾਲ ਜਿੱਥੇ ਪੁਲਿਸ ਵਾਲਿਆਂ ਨੇ ਕੁੱਟਮਾਰ ਕੀਤੀ ਸੀ, ਉੱਥੇ ਹੀ ਇਹ ਮਾਮਲਾ ਲਗਾਤਾਰ ਹੁਣ ਧੂੜ ਫੜਦਾ ਜਾ ਰਿਹਾ। ਤੁਹਾਨੂੰ ਦੱਸ ਦੇ ਕਿ ਇਸ ਮਾਮਲੇ ਨੂੰ ਲੈ ਕੇ ਹੁਣ ਕਾਂਗਰਸੀ ਲੀਡਰ ਸੁਖਪਾਲ ਸਿੰਘ Khaira ਨੇ ਸਰਕਾਰ ਦੇ ਉੱਤੇ ਕਈ ਸਵਾਲ ਖੜੇ ਕਰ ਦਿੱਤੇ ਗਏ ਨੇ। ਸੁਖਪਾਲ ਸਿੰਘ Khaira ਦਾ ਕਹਿਣਾ ਹੈ ਕਿ ਕਰਨਲ ਦੇ ਨਾਲ ਜੋ ਕੁੱਟਮਾਰ ਹੋਈ ਸੀ, ਉਸ ਨੂੰ ਲੈ ਕੇ ਪੰਜਾਬ ਸਰਕਾਰ ਇੱਕ ਸ਼ਬਦ ਵੀ ਨਹੀਂ ਬੋਲੀ। ਹੋਰ ਕੀ ਕੁਝ ਕਿਹਾ, ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
ਪੁਲਿਸ ਸਟੇਟ ਦਾ ਮਤਲਬ ਇਹ ਹੁੰਦਾ ਵਾ ਕਿ ਪੁਲਿਸ ਜਦੋਂ ਆਪਣੀ ਜਿਹੜੀ ਉਹਨਾਂ ਦਾ ਲੇਡ ਡਾਊਨ ਪ੍ਰੋਸੀਜਰ ਆ, ਜਿਹੜਾ ਰੂਲ ਆਫ ਲਾਅ ਆ, ਜਿਹੜਾ ਕਨਸਟੀਟਿਊਸ਼ਨ, ਜਿਹੜਾ ਬਾਬਾ ਸਾਹਿਬ ਅੰਬੇਦਕਰ ਨੇ ਜਿਹੜੀਆਂ ਫੋਟੋਆਂ ਟੰਗੀਆਂ ਇਹਨਾਂ ਨੇ ਪਿੱਛੇ, ਜਿਹੜਾ ਉਹਨਾਂ ਨੇ ਸਾਨੂੰ ਸੰਵਿਧਾਨ ਦਿੱਤਾ, ਜਿਹੜਾ ਉਹਨੂੰ ਜਦੋਂ ਬਾਈਪਾਸ ਕਰਕੇ ਸ਼ਾਰਟਕਟ ਮਾਰਦੇ ਨੇ, ਜਿਵੇਂ ਕਿ ਪੰਜਾਬ 'ਚ ਕਿਸੇ ਵੇਲੇ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਜਾਂਦਾ ਸੀ, ਉਹਨੂੰ ਕਹਿੰਦੇ ਸੀ ਐਕਸਟਰਾ ਜੁਡੀਸ਼ੀਅਲ ਕਿਲਿੰਗਸ। ਇਹ ਜਿਹੜੀ ਕਰਨਲ ਸਾਹਿਬ ਦੀ ਕੁੱਟਮਾਰ ਕੀਤੀ ਆ, ਇਹ ਬਿਲਕੁਲ ਉਸ ਤਰਜ਼ ਤੇ ਆ। ਪੁਲਿਸ ਨੂੰ ਜਿਹੜੀਆਂ ਭਗਵੰਤ ਮਾਨ ਨੇ ਇੰਨੀ ਖੁੱਲੀ ਛੁੱਟੀ ਦਿੱਤੀ ਹੋਈ ਆ ਵੀ ਤੁਸੀਂ ਜੋ ਕਰੋਗੇ ਮੈਂ ਤੁਹਾਡੀ ਹਿਫਾਜ਼ਤ ਕਰੂੰਗਾ। ਤੁਹਾਨੂੰ ਯਾਦ ਆ ਤੁਹਾਨੂੰ ਯਾਦ ਆ ਕਿ ਕਿਵੇਂ ਹਰ ਗੱਲ ਤੇ ਕੇਜਰੀਵਾਲ ਤੇ ਭਗਵੰਤ ਮਾਨ ਛੋਟੀ ਛੋਟੀ ਗੱਲ ਤੇ ਟਵੀਟ ਕਰਦੇ ਨੇ। ਜਦੋਂ ਇਹਨਾਂ ਦੇ ਕੋਈ ਝਰੀਟ ਵੀ ਲੱਗਦੀ ਨਾ ਸਿਸੋਡੀਏ ਦੇ ਜਾਂ ਕੇਜਰੀਵਾਲ ਤੇ, ਚੀਕਾਂ ਮਾਰਦੇ ਦਿੱਲੀ ਭੱਜਦੇ ਨੇ ਸਾਰੇ ਆ ਜਿਹੜੇ ਝਾੜੂ ਪਾਰਟੀ ਦੇ ਬੰਦੇ ਨੇ, ਔਰ ਉੱਤੇ ਹਾਹਾਕਾਰ ਮਚਾਉਂਦੇ ਨੇ ਕਿ ਬੜਾ ਤਸ਼ੱਦਦ ਹੋ ਗਿਆ ਸਾਡੇ ਨਾਲ, ਸੀਬੀਆਈ ਤੇ ਈਡੀ ਨੇ ਸਾਡੇ ਨਾਲ ਬਹੁਤ ਜ਼ਿਆਦਾ ਜ਼ਿਆਦਤੀ ਕੀਤੀ ਆ। ਪਰ ਇਸ ਮਸਲੇ ਤੇ ਚੁੱਪ ਨੇ ਬਿਲਕੁਲ। ਕੋਈ ਭਗਵੰਤ ਮਾਨ ਦੀ ਸਟੇਟਮੈਂਟ, ਚਾਰ ਪੰਜ ਦਿਨ ਹੋ ਗਏ ਉਸ ਗੱਲ ਨੂੰ ਕੁੱਟਮਾਰ ਹੋਈ ਨੂੰ। ਔਰ ਅਗਲੀ ਗੱਲ ਜਿਹੜੀ ਉਹਨਾਂ ਦੀ ਮੈਂ ਸਾਡੀ ਜਿਹੜੀ ਭੈਣ ਹੈ ਕਰਨਲ ਸਾਹਿਬ ਦੇ ਘਰੋਂ, ਉਹਦੀ ਮੈਂ ਸਾਰੀ ਇੰਟਰਵਿਊ ਸੁਣੀ। ਉਹ ਕਹਿੰਦੀ ਆ ਕਿ ਜਦੋਂ ਇਹਨੂੰ ਕੁੱਟਮਾਰ ਰਹੇ ਸੀਗੇ, ਉਦੋਂ ਪੁਲਿਸ ਵਾਲੇ ਕਹਿ ਰਹੇ ਸੀ ਕਿ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਆ, ਤੇਰਾ ਵੀ ਐਨਕਾਊਂਟਰ ਕਰ ਦਿਆਂਗੇ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਮਗਰਲਾ ਐਨਕਾਊਂਟਰ ਵੀ ਝੂਠਾ। That means encounter ਤਾਂ ਜਦੋਂ ਹੁੰਦਾ ਤੇ ਦੋ ਪਾਸੇ ਲੜਾਈ ਹੁੰਦੀ ਆ, ਬਕਾਇਦਾ ਪੁਲਿਸ ਵਾਲੇ ਵੀ ਮਰਦੇ ਨੇ, ਗੋਲੀਆਂ ਲੱਗਦੇ ਨੇ। ਇੱਥੇ ਕਦੀ ਕਿਸੇ ਪੁਲਿਸ ਵਾਲੇ ਦੇ ਝਰੀਟ ਵੀ ਨਹੀਂ ਆਈ। ਉਹ ਵੀ ਐਨਕਾਊਂਟਰ ਝੂਠਾ ਸੀਗਾ ਤੇ ਇਹਨੂੰ ਡਰਾ ਰਹੇ ਕਿ ਤੇਰਾ ਵੀ ਐਨਕਾਊਂਟਰ ਕਰ ਦੇ। ਇਹਨੂੰ ਕਹਿੰਦੇ ਨੇ ਐਕਸਟਰਾ ਜੁਡੀਸ਼ੀਅਲ ਜਿਹੜੀ ਪਾਵਰਸ ਐਕਸਰਸਾਈਜ਼ ਕਰ ਰਹੀ ਪੁਲਿਸ, ਮਤਲਬ ਉਹ ਅਕਾਊਂਟੇਬਲ ਨਹੀਂਗੇ। ਜਿਹੜਾ ਮੈਂ ਕਹਿ ਰਿਹਾ ਸੀ ਕ੍ਰਿਮੀਨਲ ਜਸਟਿਸ ਸਿਸਟਮ, ਸਾਡੇ ਕੋਲ ਸਾਡੇ ਕੋਲ ਪੁਲਿਸ ਆ, ਸਾਡੇ ਕੋਲ ਸਰਕਾਰੀ ਵਕੀਲਾਂ ਦੀ ਮਸ਼ੀਨਰੀ ਆ, ਸਾਡੇ ਕੋਲ ਅਦਾਲਤਾਂ ਨੇ, ਤੇ ਫਿਰ ਸਾਰਾ ਕੁਝ ਬਾਈਪਾਸ ਕਰਕੇ ਜਿਹੜੀ ਪੰਜਾਬ ਦੀ ਪੁਲਿਸ ਆ, ਉਹ ਉਹਨਾਂ ਨੂੰ ਕਿਸ ਨੇ ਅਧਿਕਾਰ ਦਿੱਤਾ ਵਾ ਕਿ ਉਹ ਕਿਸੇ ਕਰਨਲ ਨੂੰ ਕੁੱਟਮਾਰ ਕਰ ਦੇਣ? ਜੇ ਕਰਨਲ ਨੂੰ ਇਨਸਾਫ ਨਹੀਂ ਮਿਲ ਰਿਹਾ ਪਿਛਲੇ ਪੰਜ ਸੱਤ ਦਿਨ ਤੋਂ, ਤੇ ਫਿਰ ਆਮ ਵਿਅਕਤੀਆਂ ਨੂੰ ਕਿੱਦਾਂ ਇੱਥੇ ਇਸ ਪੰਜਾਬ ਦੇ ਵਿੱਚ ਇਨਸਾਫ ਮਿਲਣ ਦੀ ਚਾਂਸ ਹੈਗੀ ਆ? ਔਰ ਉਹਨੂੰ ਡਰਾ ਰਹੇ ਨੇ ਕਿ ਤੇਰਾ ਜਿਹੜਾ ਅਸੀਂ ਝੂਠਾ ਪੁਲਿਸ ਮੁਕਾਬਲਾ ਬਣਾਵਾਂਗੇ। ਇਹਦੇ ਨਾਲੋਂ ਜ਼ਿਆਦਾ ਸ਼ਰਮਨਾਕ ਗੱਲ ਭਗਵੰਤ ਮਾਨ ਵਾਸਤੇ, ਕੇਜਰੀਵਾਲ ਵਾਸਤੇ, ਜਿਹੜੇ ਕਹਿੰਦੇ ਸੀ ਅਸੀਂ ਇਨਕਲਾਬ ਲੈ ਕੇ ਆਵਾਂਗੇ। ਅੱਜ ਇਹ ਜਿਹੜਾ ਕਰਨਲ ਸਾਹਿਬ ਦੀ ਜਿਹੜੀ ਕੁੱਟਮਾਰ ਹੋਈ ਆ, ਉਹਨੇ ਸਾਬਤ ਕਰਤਾ ਕਿ ਪੰਜਾਬ ਦੇ ਵਿੱਚ ਬੁਰਸ਼ਾਗਰਦੀ ਦਾ ਰਾਜ ਹੈ, ਗੁੰਡਾ ਰਾਜ ਹੈ, ਪੁਲਿਸਮੈਨ ਯੂਨੀਫਾਰਮ ਵਿੱਚ ਗੁੰਡੇ ਨੇ ਔਰ ਇਹ ਪੁਲਿਸ ਸਟੇਟ ਹੈ। ਇਹ ਮੇਰਾ ਦੁਬਾਰਾ ਦੁਬਾਰਾ ਕਹਿਣਾ, ਪੁਲਿਸ ਸਟੇਟ ਇਸ ਲਈ ਵੀ ਕਹਿ ਰਿਹਾ ਮੈਂ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਇਹਨਾਂ ਨੇ ਦੋ ਸਾਲ ਹੋ ਗਏ ਐਨਐਸਏ ਲਾਈ, ਉਹ ਅੰਦਰ ਬੈਠੇ ਸੀਗੇ, ਉਹਨਾਂ ਤੇ ਮੇਰੇ ਖਿਆਲ ਸਾਰਿਆਂ ਤੇ ਪੰਜ ਪੰਜ ਸੱਤ ਸੱਤ ਮੁਕੱਦਮੇ ਹੋਰ ਦਰਜ ਕਰ ਦਿੱਤੇ ਨੇ। ਇਹ ਪੁਲਿਸ ਸਟੇਟ ਨਹੀਂ ਤਾਂ ਹੋਰ ਕੀ ਹੈ? ਇਹਦਾ ਮਤਲਬ ਉਹਦਾ ਕੋਈ ਅਧਿਕਾਰ ਨਹੀਂਗਾ। ਜਦੋਂ ਦੇਖਿਆ ਕਿ ਐਨਐਸਏ ਟੁੱਟ ਜਾਣੀ, ਹਾਈ ਕੋਰਟ ਚਲੇ ਗਏ ਨੇ, ਯੂਆਪਾ ਲਾ ਦਿਓ, ਪੁਲਿਸ ਤਿੰਨ ਸੌ ਦੋ ਚ ਮੁਕੱਦਮੇ ਦਰਜ ਕਰ ਦਿਓ, ਉਹਦੇ ਸਾਥੀਆਂ ਦੇ ਉੱਤੇ ਹੋਰ ਮਲਟੀਪਲ ਦਰਜ ਪਰਚੇ ਦਰਜ ਕਰਕੇ ਉਹਨਾਂ ਨੇ ਇਹਨਾਂ ਨੂੰ ਅੰਦਰ ਰੱਖਣ ਦੀ ਹੋਰ ਜਿਹੜੀ ਵਿਉਂਤ ਆ ਉਹ ਬਣਾ ਲਈ ਆ। ਮੈਂ ਭਗਵੰਤ ਮਾਨ ਨੂੰ ਸਿਰਫ ਇਹ ਕਹੂੰਗਾ, ਇਹ ਪੁਲਿਸ ਕਿਸੇ ਦੀ ਸਕੀ ਨਹੀਂ ਹੁੰਦੀ। ਅੱਜ ਜੇ ਤੁਹਾਡੇ ਕੋਲੇ ਆ ਰਹੇ ਨੇ ਇਹ ਲੋਕ ਪੁਲਿਸ ਵਾਲੇ, ਇਹ ਸਿਰਫ ਆਪਣੀਆਂ ਪੋਸਟਿੰਗਾਂ ਲੈਣ ਲਈ ਆ ਰਹੇ ਨੇ ਨਾ ਕਿ ਸਾਨੂੰ ਕਿਤੇ ਚੰਗੇ ਥਾਣੇ ਚਲਾ ਦਿਓ, ਸਾਨੂੰ ਕਿਸੇ ਚੰਗੀ ਸਬ ਡਿਵੀਜ਼ਨ ਚਲਾ ਦਿਓ, ਸਾਨੂੰ ਇੱਕ ਐਸਐਸਪੀ ਨੂੰ ਚੰਗਾ ਜ਼ਿਲ੍ਹਾ ਦੇ ਦਿਓ। ਯਾਦ ਰੱਖਿਓ ਕਿ ਜਦੋਂ ਰਾਜ ਭਾਗ ਤਬਦੀਲ ਹੋਵੇਗਾ, ਇਹਨਾਂ ਹੀ ਪੁਲਿਸ ਵਾਲਿਆਂ ਨੇ ਜੇ ਅਗਲੀ ਸਰਕਾਰ ਚਾਹਵੇਗੀ ਤੁਹਾਨੂੰ ਇਦਾਂ ਹੀ ਇਹਨਾਂ ਨੇ ਬਰੂਟਲੀ ਅਸੌਲਟ ਕਰਨਾ, ਫੜ ਕੇ ਅੰਦਰ ਦੇਣਾ, ਪਰਚੇ ਦਰਜ ਕਰਦੇ। ਇਹ ਆਦਤ ਤੇ ਰਵਾਇਤ ਨਾ ਪਾਓ। ਅਸੀਂ ਇਸ ਗੱਲ ਦਾ ਮੁਦਈ ਨਹੀਂਗਾ ਮੈਂ। ਪੁਲਿਸ ਨੂੰ ਪੁਲਿਸ ਦਾ ਜਿਹੜਾ ਲੈਜਿਟੀਮੇਟ ਤਰੀਕਾ ਹੈ ਕੰਮ ਕਰਨ ਦਾ, ਉਹ ਕਰ ਲੈਣ ਦਿਓ। ਉਹਨੂੰ ਹੋਰ ਨਵੇਂ ਪੈਂਤੜੇ ਸਿਖਾ ਕੇ, ਲੋਕਾਂ ਦੀ ਕੁੱਟਮਾਰ ਕਰਕੇ ਔਰ ਕਾਨੂੰਨ ਨੂੰ ਬਾਈਪਾਸ ਕਰਕੇ ਉਹਨਾਂ ਨੂੰ ਕੰਮ ਨਾ ਕਰਨ ਦਿਓ। ਸਸਪੈਂਸ਼ਨ ਕਾਫੀ ਨਹੀਂਗੀ। ਔਰ ਸਾਡੀ ਉਹ ਕਰਨਲ ਸਾਹਿਬ ਦੇ ਘਰੋਂ ਉਹਨਾਂ ਨੇ ਕਿਹਾ ਕਿ ਹੁਣ ਪੁਲਿਸ ਵਾਲੇ ਇਨਕਲੂਡਿੰਗ ਐਸਐਸਪੀ ਨਾਨਕ ਸਿੰਘ, ਉਹ ਮੈਨੂੰ ਕਹਿ ਰਹੇ ਨੇ, ਪ੍ਰੈਸ਼ਰ ਪਾ ਰਹੇ ਕਿ ਤੂੰ ਸਮਝੌਤਾ ਕਰ ਲਾ। ਮਤਲਬ ਅੱਜ ਪੰਜਾਬ ਦੇ ਵਿੱਚ ਸਾਡੀ ਪੱਗ ਲਾਹ ਦਿਓ, ਸਾਡੀ ਧੀਆਂ ਭੈਣਾਂ ਦੀ ਇੱਜ਼ਤ ਰੋਲ ਦਿਓ, ਸਾਨੂੰ ਕੁੱਟਮਾਰ ਕਰ ਦਿਓ, ਸਾਡੇ ਤੇ ਸੱਟਾਂ ਮਾਰ ਦਿਓ ਤੇ ਬਾਅਦ ਸਮਝੌਤਾ ਕਰ ਲਓ। ਇਹ ਪੰਜਾਬ ਦੀ ਬਦਲਾਅ ਦੀ ਰਾਜਨੀਤੀ ਇਹ ਸੀਗੀ ਆਮ ਆਦਮੀ ਪਾਰਟੀ ਦੀ। ਔਰ ਜਿਹੜਾ ਇਹ ਉਹਦੀ ਸਟੇਟਮੈਂਟ ਹੈ, ਉਹ ਹੈਰਾਨਗੀ ਦੀ ਗੱਲ ਹੈ, ਇੱਕ ਢਾਬੇ ਵਾਲਾ ਲੈ ਜਾਂਦਾ ਮੋਹਰੇ ਜੀ। ਇਦਾਂ ਦੇ ਪੰਜਾਹ ਝੂਠੇ ਗਵਾਹ ਤਿਆਰ ਕਰ ਸਕਦੀ ਪੁਲਿਸ। ਮੇਰੇ ਖਿਲਾਫ ਬਹੁਤ ਤਿਆਰ ਕੀਤੇ ਨੇ ਇਹਨਾਂ ਨੇ ਝੂਠੇ, ਜਿਹੜੇ ਬੰਦੇ ਹਾਰਡਡ ਕ੍ਰਿਮੀਨਲ ਨੇ, ਜੇਲ੍ਹਾਂ ਚੋਂ ਕੱਢ ਕੇ ਲਿਆ ਕੇ ਮੇਰੇ ਖਿਲਾਫ ਗਵਾਹ ਬਣਾ ਲਿਆ ਨੇ। ਉਹਦੀ ਕੋਈ ਵੈਲਿਊ ਨਹੀਂਗੀ। ਜਿਹੜਾ ਸਿਸਟਮ ਕੀ ਕਹਿੰਦਾ, First information report F I R ਕਿਹਦੇ ਬਿਆਨਾਂ ਤੇ ਦਰਜ ਹੋਣੀ ਚਾਹੀਦੀ? ਕਰਨਲ ਸਾਹਿਬ ਤੇ ਉਹਦੇ ਬੇਟੇ ਦੇ। ਉਹਨਾਂ ਦੀ ਐਮਐਲਆਰ ਕੱਟੀ ਹੋਈ ਹੈ, ਉਹਨਾਂ ਦੇ ਸੱਟਾਂ ਲੱਗੀਆਂ, ਉਹ ਹਸਪੀਟਲ ਵਿੱਚ ਦਾਖਲ ਨੇ। ਉਹਨਾਂ ਦੇ ਬਿਆਨਾਂ ਤੇ ਅੱਜ ਤੱਕ ਕੋਈ ਪਰਚਾ ਦਰਜ ਨਹੀਂ ਹੋਇਆ, ਸਿਰਫ ਸਸਪੈਂਡ ਕਰਤੇ। ਔਰ ਸਾਡੀ ਭੈਣ ਨੇ ਕਿਹਾ ਕਿ ਜਿਹੜੇ ਬੰਦੇ ਸਸਪੈਂਡ ਕੀਤੇ ਨੇ, ਉਹ ਪੁਲਿਸ ਦੀਆਂ ਗੱਡੀਆਂ 'ਚ ਪੰਜ ਪੰਜ ਛੇ ਛੇ ਗਨਮੈਨ ਲੈ ਕੇ ਪਟਿਆਲਾ ਸ਼ਹਿਰ 'ਚ ਘੁੰਮ ਰਹੇ ਨੇ, ਮਤਲਬ ਉਹਨਾਂ ਤੇ ਕੋਈ ਅਸਰ ਨਹੀਂਗਾ। ਇਸ ਲਈ ਸਾਡੀ ਇੱਕ ਬੜੀ ਜ਼ੋਰਦਾਰ ਮੰਗ ਆ ਕਾਂਗਰਸ ਪਾਰਟੀ ਦੀ, ਆਪੋਜੀਸ਼ਨ ਦੀ, ਕਿ ਤੁਰੰਤ ਚਾਰ ਬੰਦਿਆਂ ਦੇ ਔਰ ਜਿਹੜੇ ਵੀ ਦੋਸ਼ੀ ਪੁਲਿਸ ਵਾਲੇ ਨੇ, ਉਹਨਾਂ ਦੇ ਐਫ ਆਈ ਆਰ ਬਾਈ ਨੇਮ ਦਰਜ ਹੋਵੇ ਔਰ ਉਹਨਾਂ ਦੀ ਤੁਰੰਤ ਅਰੈਸਟ ਪਵੇ ਔਰ ਤਿੰਨ ਸੌ ਗਿਆਰਾਂ ਲਾ ਕੇ ਇਦਾਂ ਦੇ ਜਿਹੜੇ ਬਦਮਾਸ਼ੀ ਕਰਦੇ ਉਹਨਾਂ ਨੂੰ ਘਰਾਂ ਨੂੰ ਤੋਰਿਆ ਜਾਵੇ। ਯਾਦ ਹੈ ਭਗਵੰਤ ਮਾਨ ਕੀ ਕਹਿੰਦਾ ਸੀ ਜਦੋਂ ਬਹਿਬਲ ਕਲਾਂ ਗੋਲੀ ਚੱਲੀ ਆ, ਦੋ ਸਿੱਖ ਨੌਜਵਾਨ ਮਾਰੇ ਗਏ ਸੀਗੇ ਅਕਾਲੀ ਦਲ ਦੇ ਰਾਜ ਵਿੱਚ, F R F I R ਹੋਈ ਸੀ ਅਣਪਛਾਤੇ ਬੰਦਿਆਂ ਤੇ। ਐਨ ਉਸੇ ਤਰ੍ਹਾਂ ਨਾਲ ਅੱਜ ਪੰਜਾਬ ਦੇ ਵਿੱਚ ਕਰਨਲ ਸਾਹਿਬ ਦੀ ਕੁੱਟਮਾਰ ਕਰਨ ਤੋਂ ਬਾਅਦ ਅਣਪਛਾਤੇ ਬੰਦਿਆਂ ਦੇ ਐਫ ਆਈ ਆਰ ਦਰਜ ਹੋਈ ਆ, ਸੀਸੀਟੀਵੀ ਵਿੱਚ ਕੈਦ ਨੇ।
ਇਸ ਕਰਨਲ ਬਾਠ ਤੇ ਉਹਦਾ ਬੇਟਾ ਉਹਨਾਂ ਨੂੰ ਪਛਾਣਦੇ ਨੇ, ਉਹ ਨਾਮ ਲਿਖਾ ਰਹੇ ਨੇ, ਉਹ ਮੀਡੀਆ 'ਚ ਨਾਮ ਲੈ ਰਹੇ ਨੇ। ਐਫ ਆਈ ਆਰ ਅਣਪਛਾਤੇ ਬੰਦਿਆਂ ਦੇ ਖਿਲਾਫ ਦਰਜ ਹੋ ਰਹੀ ਹੈ। ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਭੁੱਲ ਗਿਆ ਆਪਣੀਆਂ ਸਟੇਟਮੈਂਟਾਂ? ਉਦੋਂ ਅਣਪਛਾਤੇ ਸੀ ਪੁਲਿਸ ਵਾਲੇ ਤੇ ਅੱਜ ਵੀ ਅਣਪਛਾਤੇ ਨੇ। ਫਿਰ ਅਕਾਲੀ ਦਲ ਦੇ ਰਾਜ ਵਿੱਚ ਤੇ ਭਗਵੰਤ ਤੇਰੇ ਰਾਜ ਵਿੱਚ ਕੀ ਅੰਤਰ ਹੈ? ਦੂਸਰਾ ਮੈਂ ਕਹਿਣਾ ਚਾਹੁੰਦਾ, ਜਿਹੜੇ ਘਰ ਢਾਏ ਜਾ ਰਹੇ ਇਹ ਗੈਰ ਕਾਨੂੰਨੀ ਆ, ਇਹ ਸੁਪਰੀਮ ਕੋਰਟ ਦੀ ਵਾਇਲੇਸ਼ਨ ਹੈ। ਤੁਸੀਂ ਡਰੱਗ ਮਾਫੀਆ ਨੂੰ, ਡਰੱਗ ਟ੍ਰੈਫਿਕਿੰਗ ਕਰਨ ਵਾਲਿਆਂ ਨੂੰ ਸਜ਼ਾ, ਤਗੜੀ ਸਜ਼ਾ ਦਿਓ, ਜੇਲ੍ਹਾਂ 'ਚ ਦਿਓ, ਪਰਚੇ ਦਿਓ, ਫਾਂਸੀ ਦਿਓ ਜੇ ਤੁਸੀਂ ਦਵਾ ਸਕਦੇ ਹੋ। ਪਰ ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਕਿ ਤੁਸੀਂ ਉਹਨਾਂ ਦੇ ਘਰ ਢਾਹ ਦਿਓ? ਕਿਸੇ ਵੱਡੇ ਆਦਮੀ ਦਾ ਘਰ ਢਾਇਆ ਅੱਜ ਤੱਕ ਕਿਸੇ ਨੇ? ਤੁਸੀਂ ਉਹਨਾਂ ਦੇ ਘਰ ਢਾਹ ਰਹੇ ਹੋ। ਫਰਜ਼ ਕਰੋ ਦਸ ਬੰਦਿਆਂ ਦਾ ਪਰਿਵਾਰ ਹੈ, ਉਹਦੇ ਚੋਂ ਇੱਕ ਆਦਮੀ ਡਰੱਗ ਦਾ ਕੰਮ ਕਰਦਾ ਵਾ, ਤੁਸੀਂ ਜਦੋਂ ਘਰ ਢਾਉਂਦੇ ਤੁਸੀਂ ਬਾਕੀ ਨੌਆਂ ਨੂੰ ਸਜ਼ਾ ਦੇ ਰਹੇ ਹੋ। ਔਰ ਫਰਜ਼ ਕਰੋ ਜਿਹੜਾ ਡਰੱਗਸ ਦੇ ਵਿੱਚ ਕੋਈ ਬੰਦਾ ਕੰਮ ਕਰਦਾ, ਅੱਜ ਉਹ ਗੁਨਾਹਗਾਰ ਹੈ, ਤੁਸੀਂ ਅੱਜ ਉਹਦਾ ਘਰ ਢਾਤਾ, ਕੱਲ ਉਹ ਅਪੀਲ ਪਾਈ ਹਾਈ ਕੋਰਟ 'ਚ ਜਾਂ ਸੁਪਰੀਮ ਕੋਰਟ 'ਚ, ਉਹ ਬਰੀ ਹੋ ਗਿਆ, ਤੇ ਭਗਵੰਤ ਮਾਨ ਤੇ ਕੇਜਰੀਵਾਲ ਤੁਸੀਂ ਉਹਦਾ ਘਰ ਵਾਪਸ ਬਣਾ ਕੇ ਦਿਓਗੇ? ਤੁਸੀਂ ਉਹਦੇ ਪਰਿਵਾਰ ਕੋਲੋਂ ਮਾਫੀ ਮੰਗੋਗੇ? ਇਹ ਵੀ ਐਕਸਟਰਾ ਜੁਡੀਸ਼ੀਅਲ ਵਰਕ ਆ ਸਰਕਾਰ ਦਾ, ਟੈਕਨੋਲੋਜੀ, ਮੈਥਡੋਲੋਜੀ ਸੌਰੀ, ਕਿ ਅਸੀਂ ਸਾਰਾ ਸ਼ਾਰਟਕਟ ਕਰਦੇ। ਐਨਡੀਪੀਐਸ ਲਾਅ ਵਿੱਚ ਕਿਤੇ ਵੀ ਨਹੀਂ ਦਿੱਤਾ। ਤੁਸੀਂ ਆਦਮੀ ਦੀ ਪ੍ਰਾਪਰਟੀ ਕੁਰਕ ਕਰ ਸਕਦੇ ਹੋ, ਤੁਸੀਂ ਆਦਮੀ ਨੂੰ ਸਜ਼ਾ ਕਰਾ ਸਕਦੇ ਹੋ, ਪਰ ਤੁਸੀਂ ਕਿਸੇ ਦਾ ਘਰ ਨਹੀਂ ਢਾਹ ਸਕਦੇ ਜਾ ਕੇ। ਔਰ ਮੈਂ ਇੱਕ ਦਿਨ ਹੈਰਾਨ ਹੋ ਗਿਆ, ਇੱਕ ਸਰਪੰਚ ਨੂੰ ਫੋਨ, ਇੱਕ ਸਰਪੰਚ ਇੰਟਰਵਿਊ ਦੇ ਰਿਹਾ ਸੀ ਲੁਧਿਆਣੇ ਦਾ, ਉਹ ਕਹਿੰਦਾ ਜੀ ਭਗਵੰਤ ਮਾਨ ਦਾ ਮੈਨੂੰ ਫੋਨ ਆਇਆ, ਮੈਂ ਦੱਸਤਾ ਕਿ ਫਲਾਣੇ ਆਦਮੀ ਡਰੱਗਸ ਦਾ ਕੰਮ ਕਰਦੇ, ਉਹਨਾਂ ਦਾ ਘਰ ਪੰਚਾਇਤ ਦੀ ਜ਼ਮੀਨ ਤੇ ਢਾਹ ਦਿਓ ਜੀ ਘਰ। ਭਗਵੰਤ ਮਾਨ ਨੇ ਕਰਤਾ ਹੁਕਮ ਢਾਹ ਦਿਓ। ਮਤਲਬ ਭਗਵੰਤ ਮਾਨ ਐਸਐਚਓ ਵੀ ਬਣ ਗਿਆ, ਭਗਵੰਤ ਮਾਨ ਐਸਐਸਪੀ ਵੀ ਬਣ ਗਿਆ, ਭਗਵੰਤ ਮਾਨ ਸਰਕਾਰੀ ਵਕੀਲ ਵੀ ਬਣ ਗਿਆ, ਭਗਵੰਤ ਮਾਨ ਜੱਜ ਵੀ ਬਣ ਗਿਆ ਤੇ ਹੁਕਮ ਦਿੱਤਾ ਕਿ ਘਰ ਢਾਹ ਦਿਓ। ਇਸ ਤਰ੍ਹਾਂ ਦੀ ਗਲਤ ਕੰਮ ਕਰਨ ਨਾਲ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੇ ਕੰਮ ਨੂੰ, ਉਹਦੀ ਫੋਟੋ ਨੂੰ, ਉਹਦੀ ਤੋਹੀਨ ਕਰ ਰਹੇ ਹੋ। ਤੁਸੀਂ ਨਸ਼ੇ ਦੇ ਖਿਲਾਫ ਤਕੜੇ ਹੋ ਕੇ ਲੜਾਈ ਲੜੋ, ਨੋ ਡਾਊਟ ਅਬਾਊਟ that, ਪਰੰਤੂ ਕਿਸੇ ਦਾ ਘਰ ਢਾਉਣ ਦਾ ਅਧਿਕਾਰ ਨਹੀਂ ਦਿੱਤਾ। ਇਹ ਔਰ ਕਰਨਲ ਸਾਹਿਬ ਦੀ ਜਿਹੜੀ ਕੁੱਟਮਾਰ ਹੈ, ਇਹ extra judicial methodology Punjab police ਨੇ ਅਡਾਪਟ ਕੀਤੀ ਹੋਈ ਹੈ, ਬੰਦ ਹੋਣੀ ਚਾਹੀਦੀ ਹੈ। ਮੈਂ ਹੁਣੇ ਰਾਜਾ ਵੜਿੰਗ ਸਾਡੇ ਜਿਹੜੇ ਪ੍ਰਧਾਨ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ, ਮੇਰੇ ਉਹਨਾਂ ਨਾਲ ਗੱਲ ਹੋਈ ਆ ਔਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਇੱਕ ਧਰਨਾ ਰੱਖੋ ਤਗੜਾ ਐਸਐਸਪੀ ਦਫ਼ਤਰ ਦੇ ਬਾਹਰ ਕਾਂਗਰਸ ਪਾਰਟੀ ਦਾ। ਔਰ ਇਹਦੇ ਦਰਮਿਆਨ ਮੇਰੀ ਗੱਲ ਹੋ ਗਈ ਕਰਨਲ ਪੁਸ਼ਪਿੰਦਰ ਸਿੰਘ ਦੇ ਬ੍ਰਦਰ ਇਨ ਲਾਅ ਨਾਲ, ਗੁਰਦੀਪ ਸਿੰਘ ਢਿੱਲੋਂ ਨੇ ਪਟਿਆਲੇ ਦੇ। ਉਹਨਾਂ ਨੇ ਮੇਰੇ ਵੀਰੋ, ਭੈਣੋ, ਬਜ਼ੁਰਗੋ, ਪੰਜਾਬੀਓ, ਬਾਈ ਤਰੀਕ ਦਾ ਐਲਾਨ ਕਰਤਾ ਐਸਐਸਪੀ ਦਫ਼ਤਰ ਦੇ ਬਾਹਰ ਧਰਨੇ ਦੇਣ ਦਾ। ਮੈਂ ਵੀ ਪਹੁੰਚ ਰਿਹਾ ਉੱਥੇ। ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਜਿਹੜਾ ਪੀੜਤ ਪਰਿਵਾਰ ਹੈ ਕਰਨਲ ਸਾਹਿਬ ਦਾ, ਜਿਨ੍ਹਾਂ ਨਾਲ ਅਨਿਆਏ ਹੋਇਆ, ਜਿਨ੍ਹਾਂ ਨਾਲ ਜ਼ਿਆਦਤੀ ਹੋਈ ਆ, ਉਹਨਾਂ ਦੇ ਸੱਦੇ ਦੇ ਉੱਤੇ ਆਪਾਂ ਸਾਰੇ ਪੰਜਾਬ ਦੇ ਲੋਕਾਂ ਨੇ, ਜਿਨ੍ਹਾਂ ਦੀ ਜ਼ਮੀਰ ਜਾਗਦੀ ਆ, ਜਿਹੜੇ ਜਿਹੜੇ ਜ਼ੁਲਮ ਦੇ ਖਿਲਾਫ ਲੜਨਾ ਜਾਣਦੇ ਨੇ, ਉਹਨਾਂ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਤਗੜੇ ਹੋ ਕੇ ਬਾਈ ਤਾਰੀਖ ਨੂੰ, ਬਾਈ ਤਾਰੀਖ ਮੇਰਾ ਖਿਆਲ ਹੈ ਕਿ ਸ਼ਾਇਦ ਬਣੇਗਾ ਸ਼ਨੀਵਾਰ ਦਾ ਦਿਨ, ਸ਼ਨੀਵਾਰ ਦੇ ਦਿਨ ਆਪਾਂ ਸਾਰਿਆਂ ਨੇ ਐਸਐਸਪੀ ਦਫ਼ਤਰ ਦੇ ਮੂਹਰੇ ਧਰਨਾ ਦੇਣਾ ਵਾ ਤਾਂ ਕਿ ਕਰਨਲ ਸਾਹਿਬ ਤੇ ਉਹਦੇ ਪਰਿਵਾਰ ਨੂੰ ਇਨਸਾਫ ਦਵਾਇਆ ਜਾ ਸਕੇ।
ਸੋ ਕਰਨਲ ਬਾਠ ਦੇ ਨਾਲ ਜੋ ਕੁੱਟਮਾਰ ਹੋਈ ਆ, ਉਹ ਮਾਮਲਾ ਲਗਾਤਾਰ ਗਰਮਾਂਦਾ ਜਾ ਰਿਹਾ ਹੈ ਤੇ ਕਰਨਲ ਬਾਠ ਦੇ ਪਰਿਵਾਰ ਵੱਲੋਂ ਵੀ ਲਗਾਤਾਰ ਉੱਚ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਵੀ ਉਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਹੁਣ ਵੇਖਣਾ ਹੋਵੇਗਾ ਸੁਖਪਾਲ ਸਿੰਘ ਖਹਿਰਾ ਇਸ ਮੁੱਦੇ ਨੂੰ ਲੈ ਕੇ ਹੋਰ ਕਿੱਦਾਂ ਆਪਰੇਟ ਕਰਦੇ ਨੇ, ਕਿ ਬਾਠ ਦੇ ਪਰਿਵਾਰ ਦੇ ਨਾਲ ਮਿਲਦੇ ਨੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਅਕਸਰ ਪੀੜਤ ਪਰਿਵਾਰ ਨੂੰ ਮਿਲ ਕੇ ਪ੍ਰੈਸ ਕਾਨਫਰੰਸਾਂ ਕਰਦੇ ਹੋਏ ਵੀ ਨਜ਼ਰ ਆਉਂਦੇ ਸੀ। ਜਾਂ ਸਰਕਾਰ ਇਸ ਮਾਮਲੇ ਨੂੰ ਹੱਲ ਕਰੇਗੀ, ਹੁਣ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।